ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਨਵੇਂ ਚੁਣੇ ਗਏ ਜਥੇਦਾਰ ਕੁਲਦੀਪ ਸਿੰਘ ਗੱਜਗੜ੍ਹ ਦੀ ਅੱਜ ਅੰਮ੍ਰਿਤ ਵੇਲੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਤਾਜਪੋਸ਼ੀ ਕੀਤੀ ਗਈ ਹੈ। ਇਸ ਮੌਕੇ ਵੱਖ-ਵੱਖ ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਉਹਨਾਂ ਦੇ ਜਥੇਦਾਰ ਲਾਏ ਜਾਣ ਤੋਂ ਉਹਨਾਂ ਨੇ ਅਸਹਿਮਤੀ ਜਤਾਈ ਹੈ। ਇਸ ਦੇ ਨਾਲ ਹੀ ਕੁਝ ਜਥੇਬੰਦੀਆਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਪਹੁੰਚੀਆਂ ਨੇ। ਨਵੇਂ ਚੁਣੇ ਗਏ ਜਥੇਦਾਰ ਨੂੰ ਦਸਤਾਰਾਂ ਭੇਂਟ ਕਰਨ ਦੇ ਲਈ ਵੱਖ-ਵੱਖ ਨਿਹੰਗ ਸਿੰਘ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ। ਉਹਨਾਂ ਨੇ ਕਿਹਾ ਹੈ ਕਿ ਕੌਮ ਨੂੰ ਇਕੱਠੇ ਤੇ ਇੱਕ ਕਰਨ ਦੇ ਲਈ ਕੌਮ ਨੂੰ ਇਕੱਠੇ ਤੇ ਇੱਕ ਕਰਨ ਦੇ ਲਈ ਜਥੇਦਾਰ ਸਾਹਿਬ ਦਾ ਸਨਮਾਨ ਕਰਨਾ ਜ਼ਰੂਰੀ ਹੈ।
ਸਾਰਿਆਂ ਨੂੰ ਜੀ ਦਸਤਾਰਬੰਦੀ ਅੱਜ ਜਥੇਦਾਰ ਸਾਹਿਬ ਉਹਨਾਂ ਨੂੰ ਹੋਈ ਆ ਤੇ ਫੌਜਾਂ ਵੀ ਦਲ ਪੰਥ ਦੇ ਨੁਮਾਇੰਦੇ ਵੀ ਲੈ ਕੇ ਆਏ ਨੇ ਇਹਨਾਂ ਦਸਤਾਰਬੰਦੀ, ਤੇ ਅੱਜ ਅਸੀਂ ਦਸਤਾਰਬੰਦੀ ਇਹਨਾਂ ਨੂੰ ਜਥੇਦਾਰ ਉਹਨਾਂ ਨੂੰ ਕਰਕੇ ਜਾਵਾਂਗੇ। ਤੇ ਬਾਕੀ ਸਾਰਿਆਂ ਨੂੰ ਨਿਗਦਾਂ ਨੂੰ ਸਾਰਿਆਂ ਵੱਲੋਂ ਵਧਾਈਆਂ, ਲੱਖ ਲੱਖ ਵਧਾਈਆਂ ਹੋਣ। ਇਸ ਤਰ੍ਹਾਂ ਇਹਨਾਂ ਦਾ ਮਾਣ ਸਨਮਾਨ ਬਣਿਆ ਰਵੇ, ਮਹਾਰਾਜ ਚੜ੍ਹਦੀਆਂ ਕਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਾਰੀ ਸੰਗਤ ਨੂੰ ਇਸ ਗੱਲ ਜਿੱਥੇ ਹੋਲੇ ਮਹੱਲੇ ਦੀ ਵਧਾਈ ਦਿੰਦੇ ਹਾਂ, ਉੱਥੇ ਜਥੇਦਾਰੀ ਦੇ ਪਦ ਦੀ ਉਹਨਾਂ ਨੂੰ ਵੀ ਵਧਾਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵਧਾਈ ਦਿੰਦੇ ਹਾਂ। ਸਮੁੱਚੀ ਸਿੱਖ ਕੌਮ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਦੇ ਨਾਲ ਸਤਿਕਾਰ ਉਹਨਾਂ ਦਾ ਬਹਾਲ ਰੱਖਿਆ ਜਾਵੇ। ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦਾ ਸਤਿਕਾਰ ਉਹਨਾਂ ਦਾ ਸਤਿਕਾਰ ਦੇ ਨਾਲ ਹੀ ਸਾਰਾ ਸਤਿਕਾਰ ਹੋਊਗਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਜੋ ਪਰੰਪਰਾ ਚੱਲੀ ਆ ਰਹੀ ਹੈ, ਉਹਦੇ ਤੇ ਪਹਿਰਾ ਦੇਣਗੇ।
ਉਹਨੇ ਇਹੋ ਹੀ ਆ ਵੀ ਆਪਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਪਹੁੰਚੇ ਅੱਜ। ਸਿੰਘ ਸਾਹਿਬ ਜੀ ਦੀ ਦਸਤਾਰਬੰਦੀ ਹੋਣੀ, ਸਾਨੂੰ ਸੁਨੇਹਾ ਭੇਜੇ ਗਏ, ਅਸੀਂ ਉਸ ਕਰਕੇ ਆਏ ਆ। ਇੱਥੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਨੂੰ ਨੇਂਦੇ ਭੇਜੇ ਸੀਗੇ ਵੱਖ-ਵੱਖ ਜਥੇਬੰਦੀਆਂ ਨੂੰ, ਉਹ ਅਸੀਂ ਇੱਥੇ ਹਾਜ਼ਰ ਹੋਏ ਆ। ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਥੇ ਸਾਡੀ ਹਾਜ਼ਰੀ ਲਾਊਗੀ, ਅਸੀਂ ਉੱਥੇ ਪਹੁੰਚਾਂਗੇ।
ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਨਵੇਂ ਚੁਣੇ ਗਏ ਜਥੇਦਾਰ ਕੁਲਦੀਪ ਸਿੰਘ ਗੱਜਗੜ੍ਹ ਦੀ ਅੱਜ ਅੰਮ੍ਰਿਤ ਵੇਲੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਤਾਜਪੋਸ਼ੀ ਕੀਤੀ ਗਈ ਹੈ। ਇਸ ਮੌਕੇ ਵੱਖ-ਵੱਖ ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਉਹਨਾਂ ਦੇ ਜਥੇਦਾਰ ਲਾਏ ਜਾਣ ਤੋਂ ਉਹਨਾਂ ਨੇ ਅਸਹਿਮਤੀ ਜਤਾਈ ਹੈ। ਇਸ ਦੇ ਨਾਲ ਹੀ ਕੁਝ ਜਥੇਬੰਦੀਆਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਪਹੁੰਚੀਆਂ ਨੇ। ਨਵੇਂ ਚੁਣੇ ਗਏ ਜਥੇਦਾਰ ਨੂੰ ਦਸਤਾਰਾਂ ਭੇਂਟ ਕਰਨ ਦੇ ਲਈ ਵੱਖ-ਵੱਖ ਨਿਹੰਗ ਸਿੰਘ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ। ਉਹਨਾਂ ਨੇ ਕਿਹਾ ਹੈ ਕਿ ਕੌਮ ਨੂੰ ਇਕੱਠੇ ਤੇ ਇੱਕ ਕਰਨ ਦੇ ਲਈ ਕੌਮ ਨੂੰ ਇਕੱਠੇ ਤੇ ਇੱਕ ਕਰਨ ਦੇ ਲਈ ਜਥੇਦਾਰ ਸਾਹਿਬ ਦਾ ਸਨਮਾਨ ਕਰਨਾ ਜ਼ਰੂਰੀ ਹੈ।
ਸਾਰਿਆਂ ਨੂੰ ਜੀ ਦਸਤਾਰਬੰਦੀ ਅੱਜ ਜਥੇਦਾਰ ਸਾਹਿਬ ਉਹਨਾਂ ਨੂੰ ਹੋਈ ਆ ਤੇ ਫੌਜਾਂ ਵੀ ਦਲ ਪੰਥ ਦੇ ਨੁਮਾਇੰਦੇ ਵੀ ਲੈ ਕੇ ਆਏ ਨੇ ਇਹਨਾਂ ਦਸਤਾਰਬੰਦੀ, ਤੇ ਅੱਜ ਅਸੀਂ ਦਸਤਾਰਬੰਦੀ ਇਹਨਾਂ ਨੂੰ ਜਥੇਦਾਰ ਉਹਨਾਂ ਨੂੰ ਕਰਕੇ ਜਾਵਾਂਗੇ। ਤੇ ਬਾਕੀ ਸਾਰਿਆਂ ਨੂੰ ਨਿਗਦਾਂ ਨੂੰ ਸਾਰਿਆਂ ਵੱਲੋਂ ਵਧਾਈਆਂ, ਲੱਖ ਲੱਖ ਵਧਾਈਆਂ ਹੋਣ। ਇਸ ਤਰ੍ਹਾਂ ਇਹਨਾਂ ਦਾ ਮਾਣ ਸਨਮਾਨ ਬਣਿਆ ਰਵੇ, ਮਹਾਰਾਜ ਚੜ੍ਹਦੀਆਂ ਕਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਾਰੀ ਸੰਗਤ ਨੂੰ ਇਸ ਗੱਲ ਜਿੱਥੇ ਹੋਲੇ ਮਹੱਲੇ ਦੀ ਵਧਾਈ ਦਿੰਦੇ ਹਾਂ, ਉੱਥੇ ਜਥੇਦਾਰੀ ਦੇ ਪਦ ਦੀ ਉਹਨਾਂ ਨੂੰ ਵੀ ਵਧਾਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵਧਾਈ ਦਿੰਦੇ ਹਾਂ। ਸਮੁੱਚੀ ਸਿੱਖ ਕੌਮ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਦੇ ਨਾਲ ਸਤਿਕਾਰ ਉਹਨਾਂ ਦਾ ਬਹਾਲ ਰੱਖਿਆ ਜਾਵੇ। ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦਾ ਸਤਿਕਾਰ ਉਹਨਾਂ ਦਾ ਸਤਿਕਾਰ ਦੇ ਨਾਲ ਹੀ ਸਾਰਾ ਸਤਿਕਾਰ ਹੋਊਗਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਜੋ ਪਰੰਪਰਾ ਚੱਲੀ ਆ ਰਹੀ ਹੈ, ਉਹਦੇ ਤੇ ਪਹਿਰਾ ਦੇਣਗੇ।
ਉਹਨੇ ਇਹੋ ਹੀ ਆ ਵੀ ਆਪਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਪਹੁੰਚੇ ਅੱਜ। ਸਿੰਘ ਸਾਹਿਬ ਜੀ ਦੀ ਦਸਤਾਰਬੰਦੀ ਹੋਣੀ, ਸਾਨੂੰ ਸੁਨੇਹਾ ਭੇਜੇ ਗਏ, ਅਸੀਂ ਉਸ ਕਰਕੇ ਆਏ ਆ ਇੱਥੇ। ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਨੂੰ ਨਿੰਦੇ ਭੇਜੇ ਸੀਗੇ ਵੱਖ-ਵੱਖ ਜਥੇਬੰਦੀਆਂ ਨੂੰ, ਉਹ ਅਸੀਂ ਇੱਥੇ ਹਾਜ਼ਰ ਹੋਏ ਆ। ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਥੇ ਸਾਡੀ ਹਾਜ਼ਰੀ ਲਾਊਗੀ, ਅਸੀਂ ਉੱਥੇ ਪਹੁੰਚਾਂਗੇ।